ਤਾਂ ਲਿਖੀਏ ਸਿਰ ਗਾਵਾਰਾ ਗਾਵਾਰ।
ਸੋ ਦਾਨ ਕੇਹਾ ਸੋ ਘੜ ਕੇਹਾ।
ਜਿਤ ਵੈ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ।
ਕੇਤੇ ਵਾਵਨਹਾਰੇ।
ਕੇਤੇ ਰਾਗ ਪਈ ਸੋ ਕਹੀਅਣ।
ਕੇਤੇ ਗਾਵਨਹਾਰੇ।
ਗਾਵੈ ਦੋਨੋਂ ਪਉਣ ਪਾਣੀ ਬੈਸੰਤਰ।
ਗਾਵੇ ਰਾਜਾ ਧਰਮ ਦੁਆਰੇ।
ਗਾਵੈ ਹੈ ਜਿਤ ਗੁਪਤ ਲਿਖ ਜਾਣੈ।
ਜਿਤ ਧਰਮ ਵਿਚਾਰੇ।
ਗਾਵੈ ਈਸ਼ਰ ਬਰਮਾ ਦੇਵੀ।
ਸੋ ਸਦਾ ਸਵਾਰੇ।
ਗਾਵੈ ਇੰਦਰ ਇੰਦਰਾਸਨ ਬੈਠੇ।
ਦੇਵਤਿਆ ਦਰਨਾਲੇ।
ਗਾਵੈ ਸਿੱਧ ਸਮਾਧੀ ਅੰਦਰ।
ਗਾਵਣ ਸਾਧ ਵਿਚਾਰੇ।
ਗਾਵਣ ਜਤ ਸਤ ਸੰਤੋਖੀ।
ਗਾਵੇ ਵੇਦ ਕਰਾਰੇ।
ਗਾਵਣ ਪੰਡਤ ਪੜਨ ਰਖੀਸਰ।
ਜੁਗ ਜੁਗ ਵੇਦਾਂ ਨਾਲੇ।
ਗਾਵੈ ਮੋਹਨੀਆ ਮਨਮੋਹਨ।
ਦੁਰਗਾ ਮਛ ਪਿਆਲੇ।
ਅੱਜ ਐਤਵਾਰ ਏ, ਬਾਬਾ ਦੀਪ ਸਿੰਘ ਜੀ ਦਾ ਅੱਜ ਬਹੁਤ ਵੱਡਾ ਦਿਨ ਹੈ, ਜਿਹਦੇ ਕਰਕੇ ਸਮੂਹ ਸਾਧ ਸੰਗਤ ਸਾਰੀ ਅੱਜ ਹਾਜ਼ਰ ਹੋਈ ਏ। ਤੇ ਬਾਬਾ ਜੀ ਦੀ ਕਿਰਪਾ ਇੰਨੀ ਹੈ ਵੀ ਜਿਹੜਾ ਸੱਚੇ ਦਿਲੋਂ ਇੱਕ ਵਾਰੀ ਮੰਗ ਲੈਂਦਾ ਏ, ਉਹਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਤੇ ਜੋ ਅੱਜ ਸ਼ਹੀਦਾਂ ਸਾਹਿਬ, ਜੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਮੂਹ ਸਾਧ ਸੰਗਤ ਸਾਰੀ ਹਾਜ਼ਰ ਹੋਈ ਹੈ। ਸੋ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਦੇ ਲੜ ਲੱਗ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਤੇ ਸੱਚੇ ਦਿਲੋਂ ਪਰਮਾਤਮਾ ਦਾ ਨਾਮ ਲਵੋ, ਕਿਉਂਕਿ ਉਹ ਸ਼ਹੀਦ ਸਿੰਘ ਸੀ ਜਿਨ੍ਹਾਂ ਦਾ ਕੋਈ ਵੀ ਮੁਕਾਬਲਾ ਨਹੀਂ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਕਹਿਣਾ ਚਾਹਾਂਗੇ ਵੀ ਗੁਰੂਆਂ ਨੇ ਸਾਡਿਆਂ ਨੇ ਸਿੱਖੀ ਪਿੱਛੇ ਧਰਮ ਆ ਵੀ ਮਤਲਬ ਵੀ ਕੋਈ ਵੀ ਦੁੱਖ ਦਲਿੱਦਰ ਜੋ ਵੀ ਹੋਵੇ, ਇੱਥੇ ਆਓ, ਚੁਪਹਿਰਾ ਸਾਹਿਬ ਕੱਟੋ, ਸਾਰੇ ਦੁੱਖ ਦੂਰ ਹੁੰਦੇ ਨੇ। ਕੋਈ ਵੀ ਧਰਮ ਦਾ ਹੋਵੇ, ਕੋਈ ਵੀ ਹੋਵੇ, ਸਭ ਇੱਥੇ ਆਉਂਦੇ ਨੇ, ਸਾਰੇ ਇੱਥੇ ਆਣ ਕੇ ਮੱਥਾ ਟੇਕਦੇ ਨੇ ਤੇ ਸਾਰੇ ਸੱਤ ਚੁਪਹਿਰੇ ਕਰਦੇ ਨੇ, ਸਾਰੇ ਦੁੱਖ ਪਹਿਲੇ ਦਿਨ ਆਈਏ ਤੇ ਸਾਰੇ ਦੁੱਖ ਦੂਰ ਹੋ ਜਾਂਦੇ। ਮੈਂ ਵੀ ਅੱਜ ਪਹਿਲੇ ਦਿਨ ਆਈ ਹਾਂ ਇੱਥੇ ਦਰਸ਼ਨ ਕਰਨ। ਬਾਬਾ ਜੀ, ਤੁਸੀਂ ਜੋ ਸਾਡੇ ਸਾਰੇ ਦੁੱਖ ਦਲਿੱਦਰ ਦੂਰ ਕਰਨੇ ਨੇ, ਅਸੀਂ ਤੁਹਾਨੂੰ ਸਾਰੀ ਆਪਣੀ ਜੋ ਵੀ ਦੁੱਖ ਦਲਿੱਦਰ ਤੁਹਾਡੇ ਚਰਨਾਂ 'ਚ ਪਾਤਾ। ਤੁਸੀਂ ਸਾਡੇ ਵਾਸਤੇ ਇੰਨਾ ਕੁਛ ਕੀਤਾ, ਸਾਡਾ ਸਾਡਾ ਪਰਿਵਾਰ ਸਾਰੇ ਵਾਰੇ ਸਿੱਖੀ ਵਿਸਤੇ ਤੇ ਸਿੱਖੀ ਨੂੰ ਜੁੜੋ, ਸਿੱਖੀ ਦੇ ਨਾਲ ਜੁੜ ਕੇ ਰੱਖੋ ਤੇ ਤੁਸੀਂ ਇਹਨਾਂ ਦੇ ਨਾਲ ਹੀ ਇਤਿਹਾਸ ਦੇ ਨਾਲ ਜੁੜੋ।
ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਚੁਪਹਿਰਾ ਸਾਹਿਬ ਬਾਰੇ।
ਹਾਂਜੀ ਜੀ, ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਲੋਕੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ। ਹਾਂਜੀ।
ਤੁਸੀਂ ਚੁਪਹਿਰਾ ਸਾਹਿਬ ਵਾਸਤੇ ਆਏ?
ਹਾਂਜੀ, ਮੈਂ ਹਰ ਹਫ਼ਤੇ ਆਉਂਦਾ ਇੱਥੇ।
ਅਸੀਂ ਲੁਧਿਆਣੇ ਤੋਂ ਆਏ ਹਾਂ। ਬਹੁਤ ਮਾਨਤਾ ਚੁਪਹਿਰਾ ਸਾਹਿਬ ਕਰਦੇ ਰਹੇ। ਪਿੱਛੇ ਮੇਰੇ ਬੇਟੇ ਦੇ ਘਰ 12 ਸਾਲੀ ਪੁੱਤਰ ਦੀ ਦਾਤ ਪ੍ਰਮਾਤਮਾ ਨੇ ਬਖਸ਼ੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਬਹੁਤ ਖੁਸ਼ੀਆਂ ਹੈ, ਬਹੁਤ ਜ਼ਿਆਦੀਆਂ ਮਹਾਰਾਜ ਦੇ ਘਰ।
ਕਿੰਨੀ ਕੁ ਸੰਗਤ ਆਉਂਦੀ ਚੁਪਹਿਰਾ ਸਾਹਿਬ ਤੇ?
ਬਹੁਤ ਸੰਗਤ ਆਉਂਦੀ। ਕੋਈ ਸਵੇਰ ਦੇ ਆਏ ਹਾਂ ਅਸੀਂ, 9 ਵਜੇ ਤੱਕ ਦੇ ਮੱਥਾ ਨਹੀਂ ਟੇਕਿਆ ਗਿਆ। ਹੁਣ ਦੁਬਾਰਾ ਲਾਈਨ 'ਚ ਫੇਰ ਲੱਗੇ ਹਾਂ, ਮੱਥਾ ਵੀ ਨਹੀਂ ਟਿਕਿਆ ਸਾਡੇ ਕੋਲੋਂ। ਹੁਣ ਥੋੜਾ ਜਿਹਾ ਰਸ਼ ਘਟਿਆ ਤੇ ਲਾਈਨ 'ਚ ਲੱਗੇ ਹਾਂ।
ਕੀ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ ਜੀ ਇਸ ਦਰ ਬਾਰੇ?
ਬਾਬਾ ਦੀਪ ਸਿੰਘ ਦੀ ਅਪਾਰ ਕਿਰਪਾ ਬਹੁਤ ਜ਼ਿਆਦੀ, ਜਿੰਨੀ ਕਹੋ ਉਨੀ ਜ਼ਿਆਦੀ। ਬਹੁਤ ਮਿਹਰਾਂ ਸਤਿਗੁਰੂ ਦੀਆਂ।